ਗੱਲ ਰਹੀ ਹੈ 15 ਪਿੰਡਾਂ ਦੇ ਪੰਜ ਸਰਪੰਚ ਇਕੱਠੇ ਹੋਏ ਆ। ਦਿਨ ਸਾਡੇ ਬੜੇ ਪਤਵੰਤ ਤੇ ਪ੍ਰਧਾਨ ਤਾਰਦੀ ਜੀ ਆ ਸਾਡੇ ਆਪ ਪਾਰਟੀ ਦੇ ਸਾਡੇ ਇਲਾਕੇ ਦੇ ਨਮਾਇंदे ਭਾਈ ਰਾਣਾ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮਾਈਟਰ ਗੁਰਦੀਪ ਸਿੰਘ ਜੀ ਇਤਰਾ ਕੋਟਰੀ ਤੋਂ ਸਾਂਘਨੇ ਤੋਂ ਸਰਪੰਚ ਸਾਹਿਬ ਪਿੰਡ ਤਾਜੀ ਚੱਕ ਤੋਂ ਸਰਦਾਰ ਪ੍ਰੀਮ ਸਿੰਘ ਜੀ ਸਰਪੰਚ ਸਾਹਿਬ ਸਾਹਿਬ ਦਾ ਇਹ ਅੱਜ ਬੜਾ ਹੀ ਦੁਖਦਾਈ ਸਮਾਂ ਆ ਕਿ ਸਾਡੇ ਸਭ ਤੋਂ ਸਰਮੌਰ ਉੱਚ ਜਿਹਨੂੰ ਕਿ ਅਸੀਂ ਸੁਪਰੀਮੋ ਆਪਣੇ ਕਹਿ ਸਕਦੇ ਆ ਸ੍ਰੀ ਅਕਾਲ ਤਖਤ ਸਾਹਿਬ ਜੋ ਕਿ ਸਾਡੇ ਤਨ ਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮੇਰੀ ਬੇਰੀ ਦੇ ਮਾਲਕ ਨੇ ਸਾਜਿਆ ਸੀ ਅਰੋ ਦਾ ਸਿਧਾਂਤ ਵੀ ਇਹ ਸੀ ਕਿ ਇੱਕ ਸਮਾਉ ਕੇ ਅਕਾਲ ਤਖਤ ਸਾਹਿਬ ਤੋਂ ਹੋਇਆ ਹੁਕਮ ਨਮਾ ਜਿਹੜਾ ਹੈ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ ਉਹਦਾ ਮਾਨ ਸਤਕਾਰ ਕਰਦੀਆਂ ਆਂ ਤੇ ਕਰਦੀਆਂ ਰਹਿਣਗੀਆਂ ਪਰ ਅਜੋਕੇ ਸਮੇਂ ਦੇ ਵਿੱਚ ਅੱਜ ਵੇਖਿਆ ਜਾ ਰਿਹਾ ਕਿ ਬਿਨਾਂ ਵਜ੍ਹਾ ਬਿਨਾਂ ਮਤਲਬ ਤੋਂ ਸਿੰਘ ਸਾਹਿਬ ਬਣਦਾ ਆ ਬਣਾਉਣ ਲੱਗਿਆਂ ਤੇ ਸਾਰੀਆਂ ਸੰਪਰਦਾਇਆਂ ਨੂੰ ਇਕੱਠਾ ਕੀਤਾ ਜਾਂਦਾ ਜਿੰਨੀਆਂ ਸੂਝਵਾਨ ਆ ਤੇ ਲਾਉਣ ਲੱਗਿਆਂ ਕਿਸੇ ਨੂੰ ਨਹੀਂ ਪੁੱਛਦੇ ਸੋ ਮੈਂ ਕਿ ਸੇ ਨੂੰ ਇਹ ਨਹੀਂ ਆਂਦਾ ਕਿ ਉਹਨੇ ਕਰਾਇਆ ਉਹਨੇ ਕਰਾਇਆ ਇਹਦੇ ਸਾਨੂੰ ਆਪ ਜਾਗਰਤਾ ਲਿਆਉਣੀ ਪਊ ਆਪਣੇ ਵਿੱਚ ਕਿਉਂਕਿ ਸਾਡੇ ਵਾਸਤੇ ਜਿਹੜਾ ਆ ਸਭ ਤੋਂ ਉੱਚੀ ਤੇ ਸੁੱਸੀ ਜਿਹੜੀ ਚੀਜ਼ ਆ ਉਹ ਸ੍ਰੀ ਅਕਾਲ ਤਖਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਔਰ ਅੱਜ ਜੋ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਦੇ ਗਿਆਨੀ ਰਕबीर ਸਿੰਘ ਜੀ ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਨਾਨਕਪੁਰ ਸਾਹਿਬ ਤੋਂ ਜਿਨ੍ਹਾਂ ਨੂੰ ਬਿਨਾਂ ਕਾਰਨ ਕੋਈ ਨਾ ਕਰਨ ਵਾਲਾ ਜਿਹੜਾ ਦਸਣ ਤੋਂ ਬਗੈਰੀ ਲਾਹ ਦਿੱਤਾ ਗਿਆ ਇਹ ਚੀਜ਼ ਦਾ ਸਾਨੂੰ ਬਹੁਤ ਹੀ ਦੁੱਖ ਹੋਇਆ ਔਰ ਅਜੇ ਹੀ 15 ਪਿੰਡਾਂ ਦੇ ਪਿੰਡ ਸਰਪੰਚੇ ਸੇ ਕਰਕੇ ਹੀ ਇਕੱਠੇ ਹੋਏ ਆ ਕਿ ਚਲੋ ਜੇ ਜਲਦਬਾਜੀ ਵਿੱਚ ਅੰਤਰਗੜ ਕਮੇਟੀ ਨੇ ਫੈਸਲਾ ਲਿਆ ਆ ਤੇ ਪਹਿਲਾਂ ਦੇ ਜਿੱਤਰਾ ਮਾਨ ਸਤਕਾਰ ਦੇ ਨਾਲ ਅਸੀਂ ਸਿੰਘ ਸਾਹਿਬ ਨੂੰ ਕਾਲ ਤੱਕ ਦੇ ਉੱਤੇ ਸਥਾਪਨਾ ਤੁਸੀਂ ਬਣਾਉਂਦੇ ਆ ਕਿ ਅੱਜ ਸਿੰਘ ਸਾਹਿਬ ਦਾ ਜਿਹੜਾ ਹੈ ਦਸਤਾਰਤਾ ਆਪਣਾ ਦੇ ਉਸੇ ਲਾਉਣ ਬਾਰੇ ਵੀ ਇਤਨੇ ਵਿਚਾਰ ਕੀਤੀ ਜਾਣੀ ਚਾਹੀਦੀ ਹੈ ਇਹਦਾ ਇਹ ਨਹੀਂ ਮਤਲਬ ਕਿ ਲਾਉਣ ਲੱਗਿਆ ਉਹਨੂੰ ਕੋਈ ਨਾ ਪੁੱਛੇ ਦੇ ਜਦੋਂ ਉਦੋਂ ਸਾਰੇ ਸਮਸਾਹ ਪੁੱਛਦੇ ਆ ਇਸੇ ਕਰਕੇ ਦੁੱਖ ਹੋਇਆ ਜੀ ਕਿ ਜਿਹੜੀ ਕਾਰਨ ਹੀ ਕੋਈ ਨਹੀਂ ਦੱਸਿਆ ਗਿਆ ਇਹ ਕੁਕਾਰਨਤ ਨਹੀਂ ਨਾ ਕਿ ਇਹਨਾਂ ਤੋਂ ਜੀ ਸਿੱਕੋਂ ਬਦਲੇ ਫੈਸਲੇ ਨੇ ਲੈ ਗਿਆ ਜੀ ਇਹਨਾਂ ਜੇ ਉੱਤੋਂ ਬੈਸਰੇ ਨਹੀਂ ਕੀਤੇ ਔਰ ਮਾਨੂੰ ਦੇਸਦਾਲ ਦੀ ਸਮਝਾਈ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲਾ ਆਇਆ ਉਹ ਹੀ ਦੁਖਦਈ ਹੈ ਕਿਉਂਕਿ ਜਦੋਂ ਸੱਚ ਦੀ ਆਵਾਜ਼ ਤੇ ਅਸਲ ਜਦੋਂ ਠੋਣੀਆਂ ਨਾ ਤੇ ਇੱਕ ਕੰਮ ਹੁੰਦੇ ਆ ਜੀ ਸ਼ੁਰੂ ਤੋਂ ਤੁਸੀਂ ਸਾਨੂੰ ਜਿਆਦਾ ਸੂਝਵਾਨ ਜੀ ਤੇ ਮੈਂ ਚਾਹੁੰਦਾ ਵੀ ਇਹ ਚੀਜ਼ ਜੋ ਵੀ ਹੋਇਆ ਨਾ ਸਭ ਤੋਂ ਸਿੱਖ ਜਿਹੜੀ ਆ ਵਿਦੇਸ਼ਾਂ ਵਿੱਚ ਆਪਣੇ ਪੰਜਾਬ ਦੇ ਹੈ ਜਾਂ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ ਰਹਿੰਦੇ ਆ ਕਿ ਅਸੀਂ ਬੜੇ ਚਿਰ ਦੇ ਸੁਣਦੇ ਹੁੰਦੇ ਆ ਕਿ ਕਾਲੀ ਫੁੱਲਾ ਸੂਰਗ ਦਾ ਜੇਹੇਦਾਰ ਨਹੀਂ ਆਇਆ ਜੀ ਕਾਲੀ ਫੁੱਲਾ ਸੂਰਗ ਦਾ ਜੇਹੇਦਾਰ ਹੁੰਦਾ ਸੀ ਅੱਜ ਇਹ ਨਹੀਂ ਹੁੰਦੇ ਜੇ ਅੱਜੋ ਫੈਸਲੇ ਹੋਏ ਆ ਤੇ ਸਾਡਾ ਵੀ ਇੱਕ ਬੰਦਾ ਵੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੋਈਏ ਕਿਉਂਕਿ ਜਰਨੈਲ ਉਹੀ ਕਾਮਜਾਬ ਹੁੰਦਾ ਆ ਜਿਹਦੇ ਮਗਰ ਫੌਜ ਹੋਵੇ ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਨਹੀਂ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ ਕਿਉਂਕਿ ਮੈਂ ਇੱਕ ਸਿੱਧਾ-ਸਾਦਾ ਬੰਦਾ ਸੇਵਾਦਾਰ ਆ ਕਿਉਂਕਿ ਗੱਲ ਉਹ ਕਰਨੀ ਚਾਹੀਦੀ ਆ ਜਿਹਦੇ ਬਾਰੇ ਪਤਾ ਹੋਵੇ ਕੱਲ ਨੂੰ ਮੈਨੂੰ ਕੋਈ ਕਹਵੇ ਬਾਬਾ ਜੀ ਦੱਸੋ ਤੁਸੀਂ ਕਦੋਂ ਵੇਖਿਆ ਤੇ ਮ ਅੱਜ ਮੇਰੇ ਵਿਚਾਰ ਇਹੋ ਹੀ ਆ ਕਿ ਮੈਂ ਅੰਦਰ ਗੜ ਕਮੇਟੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਇਹ ਮੁੱਢ ਤੋਂ ਵਿਚਾਰ ਕਰਕੇ ਜਿਹੜੇ ਜਥੇਦਾਰ ਆ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ। ਔਰ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਘੱਮਸੁਘਮ ਆਪਾਂ ਥੋੜੇ ਜਿਹਾ ਸਿਆਣੇ ਬਣ ਜਾਈਏ ਜੇ ਅੱਜ ਰਗਵੀਰ ਸਿੰਘ ਹਣਾਣਾ ਇਹ ਗੱਲ ਬਣੀ ਆ ਸੁਲਤਾਨ ਸਿੰਘ ਜਥੇਦਾਰ ਜੀ ਨੇ ਇਹ ਗੱਲ ਬਣੀ ਆ ਤੇ ਕੱਲ ਨੂੰ ਵਾਰੀ ਸਾਡੀ ਵੀ ਹੋਣੀ ਆ। ਇਹ ਤੇ ਮਤ ਸੋਚੋ ਕਿ ਉਹਨਾਂ ਨਾਲ ਆਈ ਤੇ ਤੁਹਾਡੀ ਵਾਰੀ ਨਹੀਂ ਆਊ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਸਾਰੇ ਰਲ ਮਿਲ ਕੇ ਚਲੋ ਜਲਦਬਾਜੀ ਵਿੱਚ ਜਾ ਕਿਸੇ ਦੇ ਕਿਹਾ ਜੋ ਵੀ ਫੈਸਲਾ ਆਇਆ ਇੱਤੇ ਮੁੜ ਵਿਚਾਰ ਕਰਕੇ ਇਹ ਜ਼ਿੰਮੇਵਾਰੀ ਦੁਬਾਰਾ ਭਾਲ ਕੀਤੀ ਜਾਵੇ ਪਰ ਫਿਰ ਹੀ ਸਹੀ ਫੈਸਲੇ ਲੈ ਜਾਣਗੇ ਔਰ ਇਹ ਫੈਸਲੇ ਨਹੀਂ ਵੀ ਲੈ ਗਏ ਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਅੱਗੇ ਇੱਕ ਸਮਾਂ ਸੀ ਕਿ ਚਲੋ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਕਾਲ ਤੱਕ ਤੋਕ ਮਨਾਵਾ ਯਾਰ ਜਿੰਦਾ ਤੇ ਦਿੱਲੀ ਸੈਂਟਰ ਸਰਕਾਰ ਹਿਲ ਜਾਂਦੀ ਸੀ ਤੇ ਅੱਜ ਦੇ ਮੈਂ ਮਾਫੀ ਚਾਹੁੰਦਾ ਹਾਂ ਮੇਰੇ ਮੂੰਹ ਛੋਟਾ ਜਿਹਾ ਗੱਲ ਵੱਡੀ ਕਰਨ ਲਗਾ ਅੰਮ੍ਰਿਤਸਰ ਦਾ ਡੀਸੀ ਨਹੀਂ ਮੰਨਦਾ ਵੀ ਔਰ ਸਭ ਤੋਂ ਦੁੱਖदाई ਮੈਂ ਸੁਣਿਆਗੇ ਰਵੀਰ ਸੁਣੇ ਜਾਂਦੇ ਕਿ ਤੁਹਾਡੇ ਫੈਸਲੇ ਜਿਹੜੇ ਆ ਜੀ ਉਹ ਚਾਰਦواری ਦੇ ਅੰਦਰ ਹੀ ਆਏ ਹੋਵੇ ਕਾਲ ਤੱਕ ਦਾ ਜ਼ਹੀਦਾਰ ਤੇ ਫੈਸਲੇ ਚਾਰਦواری ਦੇ ਅੰਦਰ ਰਹਿ ਜੇ ਇਹ ਕਿਦਾਂ ਦਾ ਫੈਸਲਾ ਹੈ ਹੋਵਾਂਗੇ ਜੀ ਅੱਜ ਵੇਖੋ ਅਸੀਂ 15 ਮਿੰਟ ਇਕੱਠੇ ਆਏ ਆ ਔਰ ਮੈਂ ਨਿਊਜ਼ ਤੇ ਸੁਣ ਰਿਹਾ ਰੋਜ਼ ਹੀ ਹੋ ਰਿਹਾ ਔਰ ਜ਼ਰੂਰਤ ਪਈ ਤੇ ਹੋ ਸਕਦਾ ਇਹਨੂੰ ਬੜੇ ਉੱਚੇ ਪੱਧਰ ਤੇ ਲੈ ਜਾਣਾ ਪਊਗਾ ਪਰ ਇਹ ਫੈਸਲਾ ਅਕਾਲਪੁਰ ਕਿਰਪਾ ਕਰੇ ਕਰਨ ਦੇ ਗੁਰੂ ਰਾਮਦਾਸ ਨੇ ਅਸੀਂ ਤੇ ਸਿਰਫ ਉਹਦੇ ਗੜੀ ਬੇਨਤੀ ਕਰਾਂਗੇ ਔਰੇ ਸਿੰਘ ਸਾਹਿਬ ਦੁਬਾਰਾ ਬਹਾਲ ਹੋਣਗੇ ਜੀ। ਬੰਦ ਭਲੀ ਭਾਂ ਤੁਸੀਂ ਵੀ ਜਾਣਦੇ ਹੋ ਸਿੱਖ ਸੰਗਤਾਂ ਵੀ ਜਾਣਦੀਆਂ ਤੇ ਮੈਂ ਤੇ ਬਾਬਾ ਅਵਤਾਰ ਸਿੰਘ ਜੀ ਹੁਣਾ ਦਾ ਬੜਾ ਰਿਣੀ ਆ ਜਿਨ੍ਹਾਂ ਨੇ ਇਹ ਸੋਚ ਸਮਝ ਕੇ ਤੇ ਸਾਰੇ ਪਿੰਡਾਂ ਨੂੰ ਸੱਦਾ ਦਿੱਤਾ ਤੇ ਅੱਜ ਸਮਾਂ ਸਾਡੇ ਕਤਰ ਹੋਣ ਦਾ ਸਿੱਖ ਨੂੰ ਚਾਹੀਦਾ ਇੱਕ ਪਲੇਟਫਾਰਮ ਤੇ ਹੋਵੇ ਇਹ ਤੇ ਇੱਕ ਮਜ਼ਾਕ ਜਿਹਾ ਸਾਡਾ ਬਣ ਜੇਗਾ ਬਾਹਰਲੀਆਂ ਕੰਟਰੀਆਂ ਚ ਵੀ ਇੱਥੇ ਵੀ ਕਿਉਂਕਿ ਜਿਹੜਾ ਫੈਸਲਾ ਕਾਲ ਤਖਤ ਹੁੰਦਾ ਹੀ ਉਹਨੂੰ ਕੋਈ ਦੂਹ ਨਹੀਂ ਸੀ ਸਕਦਾ ਜਿਹੜੇ ਕਿ ਅੱਜ ਆਪੇ ਫੈਸਲੇ ਆਪੇ ਜਥੇਦਾਰ ਲਾ ਦੇਣੇ ਆਪੇ ਲਾ ਦੇਣੇ ਇਹ ਤੇ ਕਾਲ ਤੱਕ ਤੇਰਾ ਸਿੱਧਾ ਮੱਥਾ ਹੋ ਗਿਆ ਪਿੱਛੇ ਤੱਕ ਵੇਖ ਲੋ ਜੇ ਕੋਈ ਰਿਆਤ ਹੈ ਦੱਸ ਦੋ ਤੇ ਜਿਹੜਾ ਹੁਣ ਵੀ ਲਾਊਗਾ ਰਹੂਗਾ ਵੀ ਇਹਦੇ 'ਚ ਕੋਈ ਦੂਰ ਹੈ ਮਾਨੀ ਗਿਆ ਕਿ ਲੱਗਦਾ ਨਹੀਂ ਸਿੱਖਾਂ ਵਾਂ ਦੇ ਕਾਲਾ ਦੇਣ ਆ ਗਿਆ ਜਿਹੜਾ ਇਹ ਇੰਨਾ ਵੱਡਾ ਫੈਸਲੇ ਲੈ ਗਏ ਨੇ ਬਿਲਕੁਲ ਐਦੋਂ ਹੋਰ ਕਾਲਾ ਦੇਣ ਕੀ ਆਉਣਾ ਕਿਉਂਕਿ ਜਦੋਂ ਕਾਲੀ ਫੂਲਾ ਸਿੰਘ ਸੀ ਜਥੇਦਾਰ ਜੀ ਇਹਨਾਂ ਨੇ ਰਾਜ ਕੀਤਾ ਤੇ ਰਾਜ ਉਹ ਵੀ ਰਾਜਾ ਸੀ ਉਹ ਰਾਜ ਸਾਨੂੰ ਨਾ ਲੱਭਾ ਨਾ ਲੱਭਣਾ ਕਈ ਜੋ ਮਰਜ਼ੀ ਕਹਿਣ ਪਰ ਉਹਨੇ ਵੀ ਕਾਲ ਤੱਕ ਦੇ ਹੁਕਮ ਨੂੰ ਅਦੂ ਲਿਆ ਨਹੀਂ ਉਹ ਵੀ ਆਏ ਉਹਨੂੰ ਵੀ ਥੰਮ ਨਾ ਬੰਨਿਆ ਗਿਆ ਕੋੜੇ ਵੱਜੇ ਪ੍ਰਵਾਨ ਕੀਤਾ ਉਹਨੇ ਕਿਉਂਕਿ ਇੱਕ ਸਿੰਘ ਸਹਿਬਾਨ ਦਾ ਹੁਕਮ ਪ੍ਰਮਾਣ ਕੀਤਾ ਇਹ ਕਿਉਂ ਨਹੀਂ ਪ੍ਰਮਾਣ ਕਰਦੇ ਇਹਨਾਂ ਨੂੰ ਵੀ ਚਾਹੀਦਾ ਤੁਹਾਡੇ ਹੁਕਮ ਨੂੰ ਪ੍ਰਮਾਣ ਕਰਨ ਗਲਤੀ ਤੇ ਇਹੋ ਹੀ ਆ ਨਾ ਉਹਨਾਂ ਦੀ ਜਿਹੜਾ ਉਹਨਾਂ ਫੈਸਲਾ ਲਿਆ ਵੀ ਜਿਹੋ ਸਿਧਾਂਤ ਤੇ ਚੱਲਣ ਦਾ ਉਹਨਾਂ ਨੇ ਕਿਹਾ ਤੇ ਉਹਨਾਂ ਲਾ ਦਿਓ ਯਾਨੀ ਹਰ ਪੀਸਗੁਣਾ ਨੇ ਵੀ ਤੇ ਇਹੀ ਕਿਹਾ ਹੈ ਨਾ ਇੰਦਰ ਨੇ ਵੀ ਉਹੀ ਫੈਸਲਾ ਲਿਆ ਬਿਲਕੁਲ ਤੇ ਸਚਾਈ ਦਾ ਵੀ ਆ ਇਹ ਕੋਈ ਖਮਾਜਾ ਨਹੀਂ ਇਹਨਾਂ ਦੇ ਪਾਸ ਜਿਸ ਇੱਕ ਕਉਮ ਮਗਰ ਹੈਗੀ ਆ ਨਾ ਤੇ ਜੇ ਉਹਨਾਂ ਨੇ ਜੋ ਉੱਥੇ ਸਿਧਾਂਤ ਕਹਿੰਦਾ ਉਹਦੇ ਮੁਤਾਬਕ ਜੇ ਫੈਸਲਾ ਕੀਤਾ ਨਾ ਤੇ ਕੋਈ ਗਨਾਹ ਨਹੀਂ ਆ ਸਚਾਈ ਸਚਾਈ ਆ ਦਸਨ ਦੀ ਤੇ ਲੋੜ ਨਹੀਂ ਦਿਸਣ ਦਿਆ ਸਾਹਿਬ ਹੀ ਦਿਸਣ ਲਿਆ ਜੇ ਫੈਸਲਾ ਤੁਸੀਂ ਕਬੂਲ ਕਰੋ ਜਦੋਂ ਤੁਸੀਂ ਮੰਨੇ ਹੋ ਤੇ ਦੁੱਖ ਕੀ ਆ ਜਦੋਂ ਆਪਾਂ ਮੰਨ ਹੀ ਗਏ ਆ ਪਿਆਰ ਨਾ ਆਪਾ ਕੀਤਾ ਬਿਲਕੁਲ ਤੇ ਮੈਨੂੰ ਤਾਂ ਮੁਕਰਨਾ ਕੀ ਆ